ਪੰਜਾਬ ਦੇ ਨੌਜਵਾਨਾਂ ਨੂੰ ਖੇਡਾਂ ਅਤੇ ਮੈਦਾਨਾਂ ਨਾਲ ਜੋੜਨ ਲਈ ਸੂਬਾ ਸਰਕਾਰ ਕੰਮ ਕਰ ਰਹੀ ਹੈ। ਜਲਦੀ ਹੀ ਹੁਣ ਪੰਜਾਬ ਦੇ ਪਿੰਡਾਂ 'ਚ ਤੇਰਾਂ ਹਜ਼ਾਰ ਅਤੀ ਆਧੁਨਿਕ ਸਟੇਡੀਅਮਾਂ ਦੀ ਉਸਾਰੀ ਕੀਤੀ ਜਾਵੇਗੀ। ਇਸ ਦੇ ਪਹਿਲੇ ਪੜਾਅ ਅਧੀਨ ਤਿੰਨ ਹਜ਼ਾਰ ਤਰਾਸੀ ਅਜਿਹੇ ਸਟੇਡੀਅਮਾਂ ਦੀ ਉਸਾਰੀ ਦਾ ਕੰਮ ਚੱਲ ਰਿਹਾ ਹੈ। ਇਸ ਪਹਿਲ ਦਾ ਮਕਸਦ ਖੇਡਾਂ ਨੂੰ ਉਤਸ਼ਾਹਿਤ ਕਰਕੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਹੈ। ਖਿਡਾਰੀਆਂ ਨੂੰ ਸਿਖਲਾਈ ਦੇ ਲਈ ਸਟੇਡੀਅਮਾਂ ਦੇ ਵਿੱਚ ਕੋਚ ਨਿਯੁਕਤ ਕੀਤਾ ਜਾਵੇਗਾ।
ਸੋ ਇਸ ਕਰਕੇ ਅਸੀਂ ਹਾਕੀ 'ਚ, ਅਸੀਂ ਕ੍ਰਿਕਟ 'ਚ, ਅਸੀਂ ਕਬੱਡੀਆਂ 'ਚ, ਅਸੀਂ ਗੋਲੇ ਸੁੱਟਣ 'ਚ, ਅਸੀਂ ਐਥਲੈਟਿਕਸ 'ਚ ਸਾਰੇ ਪਾਸੇ ਨੰਬਰ ਇੱਕ ਹੈਗੇ ਹਾਂ, ਪਰ ਸਾਨੂੰ ਥੋੜ੍ਹਾ ਜਿਹਾ ਮਾਹੌਲ ਮਿਲਣਾ ਚਾਹੀਦਾ। ਉਹ ਮਾਹੌਲ ਦੇਣ ਵਾਸਤੇ, ਡਰੱਗ ਤੋਂ ਹਟਾਉਣ ਵਾਸਤੇ, ਉਹਨਾਂ ਦਾ ਧਿਆਨ ਕਿਸੇ ਹੋਰ ਪਾਸੇ ਲਾਉਣ ਵਾਸਤੇ ਲਗਭਗ ਚਾਰ ਹਜ਼ਾਰ ਗਰਾਊਂਡ ਜਿਹੜੇ ਨੇ ਪਹਿਲੇ ਚਰਨ ਦੇ ਵਿੱਚ ਅਸੀਂ ਸ਼ਾਨਦਾਰ ਮਾਡਰਨ ਗਰਾਊਂਡ ਜਿਹੜੇ ਨੇ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲਣਗੇ। ਐਥਲੈਟਿਕਸ ਦਾ ਸਿੰਥੈਟਿਕ ਗਰਾਊਂਡ ਵੀ ਦੇਵਾਂਗੇ।
ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਤੁਹਾਨੂੰ ਦੱਸ ਦਈਏ ਕਿ Mann ਸਰਕਾਰ ਵੱਲੋਂ ਮੁਹਿੰਮ ਚਲਾਈ ਜਾ ਰਹੀ ਹੈ ਕਿ ਨਸ਼ਾ ਮੁਕਤ ਪੰਜਾਬ ਕੀਤਾ ਜਾਵੇ। ਉੱਥੇ ਹੀ ਬੱਚਿਆਂ ਵਾਸਤੇ ਵੀ ਇੱਕ ਕਲਾਸ ਲਾਗੂ ਕੀਤੀ ਗਈ ਸੀ ਪਹਿਲੀ ਤਰੀਕ ਨੂੰ ਕਿ ਇੱਕ ਘੰਟੇ ਦੇ ਬੱਚਿਆਂ ਵਾਸਤੇ ਕਲਾਸ ਜਾਰੀ ਕੀਤੀ ਜਾਏਗੀ ਕਿ ਨਸ਼ੇ ਮੁਕਤ ਪੰਜਾਬ ਕਿੱਦਾਂ ਬਣਾਇਆ ਜਾ ਰਿਹਾ ਹੈ। ਬੱਚਿਆਂ ਨਾਲ ਵੀ ਗੱਲਬਾਤ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਇਹ ਕਿਵੇਂ ਕਲਾਸ ਨੂੰ ਦੇਖਦੇ ਹੋ ਔਰ ਕਿਵੇਂ ਨਸ਼ਾ ਮੁਕਤ ਪੰਜਾਬ ਦੇ ਵਿੱਚ ਹਿੱਸਾ ਦਿੰਦੇ ਆ। ਬੇਟਾ, ਕੀ ਨਾਮ ਆਪਣਾ?
ਸਰ ਦਿਨੇਸ਼।
ਕੀ ਕਹਿਣਾ ਚਾਹੋਗੇ ਜਿਹੜੇ Mann ਸਰਕਾਰ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਕਿ ਨਸ਼ਾ ਮੁਕਤ ਪੰਜਾਬ ਕੀਤਾ ਜਾ ਰਿਹਾ ਹੈ ਔਰ ਤੁਹਾਨੂੰ ਕਲਾਸਾਂ ਵੀ ਲਗਾ ਕੇ ਦੱਸਿਆ ਜਾ ਰਿਹਾ, ਕਿਵੇਂ ਦੇਖਦੇ ਹੋ, ਕਿੱਦਾਂ ਨਸ਼ਾ ਮੁਕਤ ਹੋ ਸਕਦਾ?
ਸਰ, ਨਸ਼ਾ ਮੁਕਤ ਕਰਨ ਵਾਸਤੇ ਸਭ ਤੋਂ ਪਹਿਲਾਂ ਸਾਨੂੰ ਕਰਨਾ ਚਾਹੀਦਾ ਕਿ ਸਾਨੂੰ ਨਸ਼ਾ ਨਹੀਂ ਕਰਨਾ ਚਾਹੀਦਾ। ਜਿੱਥੇ ਨਸ਼ਾ ਕਰਦਾ ਉੱਥੇ ਸਾਨੂੰ ਸਭ ਤੋਂ ਪਹਿਲੇ ਕੰਪਲੇਨ ਕਰਨੀ ਚਾਹੀਦੀ ਹੈ। ਕਿਤੇ ਵੀ ਜਾਣੇ ਤੇ ਜਿੱਥੇ ਥਾਣੇ ਜਾ ਕੇ ਜਾਣੇ ਤੇ ਕਿਸੇ ਵੀ ਪੁਲਿਸ ਸਟੇਸ਼ਨ ਜਾ ਕੇ ਲਾਗੇ ਹੋਏ ਉੱਥੇ ਨਸ਼ੇ ਨੂੰ ਰੋਕਣ ਬਾਰੇ ਦੱਸਣਾ ਚਾਹੀਦਾ ਕਿ ਜਿਸ ਕਾਰਨ ਕਿ ਜਿਹੜੀ ਸਰਕਾਰ ਹੈ ਉਹ ਐਕਸ਼ਨ ਲੈ ਸਕੇ ਆਪਣਾ, ਠੀਕ ਹੈ। ਉਸ ਤੋਂ ਬਾਅਦ ਸਾਨੂੰ ਨਸ਼ੇ ਨੂੰ ਆਪਣੇ ਆਲੇ ਦੁਆਲੇ ਜਿਹੜਾ ਸਾਡਾ ਨਸ਼ਾ ਉਹਨੂੰ ਰੋਕਣਾ ਚਾਹੀਦਾ, ਸਾਨੂੰ ਸਮਝਾਉਣਾ ਚਾਹੀਦਾ, ਬੱਚਿਆਂ ਨੂੰ ਸਮਝਾਉਣਾ ਚਾਹੀਦਾ ਜਾਂ ਹੋਰ ਵੀ ਲਾਗੇ ਛਾਗੇ ਜਿਹੜੇ ਵਿਅਕਤੀ ਉਹਨਾਂ ਨੂੰ ਸਮਝਾਉਣਾ ਚਾਹੀਦਾ ਕਿ ਸਾਨੂੰ ਨਸ਼ਾ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਸਾਡੇ ਸਰੀਰ ਲਈ ਬਹੁਤ ਹਾਨੀਕਾਰਕ ਹੁੰਦਾ ਹੈ ਤੇ ਸਾਨੂੰ ਨਸ਼ਾ ਨਹੀਂ ਕਰਨਾ ਚਾਹੀਦਾ।
ਤੇ ਕੀ ਕਲਾਸ ਲਗਾਈ ਗਈ ਸੀ, ਸਰਕਾਰਾਂ ਵੱਲ ਦੱਸਿਆ ਜਾਂਦਾ ਕਿ ਇਦਾਂ ਨਸ਼ਾ ਹੁੰਦਾ ਹੈ, ਕੀ ਇਫੈਕਟ ਪੈਂਦਾ, ਕਿਵੇਂ ਨਸ਼ੇ ਰੋਕ ਸਕਦੇ ਆ, ਕਿਵੇਂ ਨਸ਼ਾ ਬੰਦ ਕਰ ਸਕਦੇ ਆ?
ਸਾਡੇ ਇਫੈਕਟ ਪੈਂਦਾ ਕਿ ਸਾਡੇ ਜਿਹੜੇ ਬੋਡੀ ਦੇ ਵਿੱਚ ਜਿਹੜੇ ਸਾਡੇ ਫੇਫੜੇ ਹੁੰਦੇ, ਲੰਗਸ ਹੁੰਦੇ ਆ, ਉਹ ਖਰਾਬ ਹੋ ਜਾਂਦੇ ਆ, ਠੀਕ ਹੈ। ਇਸ ਤਰ੍ਹਾਂ ਕਿ ਜੇਕਰ ਕੋਈ ਬਹੁਤ ਜ਼ਿਆਦਾ ਨਸ਼ਾ ਕਰਦਾ, ਡਰੱਗਸ ਵਗੈਰਾ ਜਿੱਦਾਂ ਨਸ਼ਾ ਕਰਦਾ, ਤੇ ਉਹਨੂੰ ਨਹੀਂ ਕਰਨਾ ਚਾਹੀਦਾ, ਕਿਉਂਕਿ ਇਸ ਦੇ ਵਿੱਚ ਡਾਕਟਰ ਵੀ ਸਹਾਇਤਾ ਨਹੀਂ ਕਰ ਸਕਦੇ। ਜੇਕਰ ਕੋਈ ਥੋੜ੍ਹਾ ਕਰਦਾ, ਫਿਰ ਉਹਨੂੰ ਡਾਕਟਰ ਕੋਲ ਲੈ ਕੇ ਜਾਇਆ ਜਾ ਸਕਦਾ ਅਤੇ ਡਾਕਟਰ ਉਹਨੂੰ ਠੀਕ ਕਰ ਸਕਦੇ ਆ। ਅਤੇ ਜੇਕਰ ਬਹੁਤਾ ਜ਼ਿਆਦਾ ਕਰਦੇ ਆ ਤਾਂ ਡਾਕਟਰ ਵੀ ਉਹਦੇ ਵਿੱਚ ਨਾ ਕਹਿ ਸਕਦੇ ਆ, ਕਿਉਂਕਿ ਉਹਨੇ ਬਹੁਤ ਜ਼ਿਆਦਾ ਕਰ ਲਿਆ ਹੁੰਦਾ ਅਤੇ ਉਹਦੇ ਲੰਗਸ ਆ ਖਰਾਬ ਹੋ ਗਏ ਨੇ ਬਿਲਕੁਲ।
ਬਿਲਕੁਲ, ਹੋਰ ਵੀ ਸਾਡੇ ਨਾਲ ਬੱਚੇ ਜੁੜੇ, ਗੱਲਬਾਤ ਕਰਾਂਗੇ, ਉਹ ਜਾਣਨ ਦੀ ਕੋਸ਼ਿਸ਼ ਕਰਾਂਗੇ। ਬੇਟਾ, ਕੀ ਨਾਮ ਆਪਣਾ?
ਤਪਿਸ਼।
ਕੀ ਕਹਿਣਾ ਚਾਹੋਗੇ, ਜਿਹੜਾ ਨਸ਼ੇ ਦੇ ਖਿਲਾਫ ਮੁਹਿੰਮ ਚਲਾਈ ਜਾ ਰਹੀ ਹੈ Mann ਸਰਕਾਰ ਵੱਲੋਂ, ਕਿਵੇਂ ਦੇਖਦੇ ਹੋ ਇਸ ਮੁਹਿੰਮ ਨੂੰ?
ਸਭ ਤੋਂ ਪਹਿਲੇ ਕਿ ਸਭ ਸਾਨੂੰ ਆਪਣੇ ਆਪ ਨੂੰ ਸੁਧਾਰਨਾ ਚਾਹੀਦਾ ਹੈ। ਆਪਣੇ ਆਪ ਨੂੰ ਸੁਧਾਰਨਾ ਸਭ ਤੋਂ ਚੰਗਾ ਕਦਮ ਹੋਏਗਾ। ਜੇ ਅਸੀਂ ਆਪਣਾ ਆਪ ਸੁਧਾਰਾਂਗੇ ਤਾਂ ਫਿਰ ਸਾਰੇ ਹੀ ਇਹ ਚੀਜ਼ ਸੋਚਣਗੇ ਤੇ ਨਸ਼ਾ ਜਿਹੜੀ ਚੀਜ਼ ਹੈ, ਇਹ ਜਲਦ ਹੀ ਬੰਦ ਹੋ ਸਕਦੀ ਹੈ। ਤੇ ਇਹ ਬਹੁਤ ਗੰਦਾ ਇਫੈਕਟ ਪਾ ਸਕਦੀ ਹੈ ਸਾਡੀ ਬੋਡੀ 'ਤੇ। ਕਿਸੇ ਦਾ ਪਿਓ, ਕਿਸੇ ਦਾ ਬੱਚਾ, ਕਿਸੇ ਦਾ ਭਰਾ ਉਹ ਦੁਨੀਆ ਤੋਂ ਚੱਲ ਜਾਂਦਾ ਤੇ ਉਹ ਫੈਮਿਲੀ ਲਈ ਬੜਾ ਹੀ ਬੁਰਾ ਪ੍ਰਭਾਵ ਪੈਂਦਾ।
ਜੇ ਕੋਈ ਤੁਹਾਡੇ ਲਾਗੇ ਨਸ਼ਾ ਕਰਦਾ, ਤੁਸੀਂ ਕਿੱਦਾਂ ਸਮਝਾਓਗੇ, ਕਿੱਦਾਂ ਗਾਈਡ ਕਰੋਗੇ ਉਹਨੂੰ?
ਸਭ ਤੋਂ ਪਹਿਲੇ ਤੇ ਮੈਂ ਉਹਨੂੰ ਪਿਆਰ ਨਾਲ ਬੋਲਾਂਗਾ ਕਿ ਇਹ ਗਲਤ ਚੀਜ਼ ਹੈ ਤੇ ਤੇਰੇ ਪਰਿਵਾਰ 'ਤੇ ਇਹਦਾ ਕੀ ਅਸਰ ਪੈਣ ਡਿਆ। ਉਸ ਤੋਂ ਬਾਅਦ ਜੇ ਉਹ ਨਹੀਂ ਸਮਝੇ ਤਾਂ ਫਿਰ ਸਰਕਾਰ ਨੂੰ ਜਾਂ ਕਿਸੇ ਪੁਲਿਸ ਸਟੇਸ਼ਨ ਨੇੜੇ ਦੇ ਉੱਥੇ ਜਾ ਕੇ ਕੰਪਲੇਨ ਕਰਨਾ ਚਾਹੀਦੀ।
ਬਿਲਕੁਲ, ਦੇਖ ਸਕਦੇ ਹੋ ਕਿ ਕਿੱਦਾਂ ਬੱਚੇ ਦੱਸਦੇ ਪਏ ਆ ਕਿ ਨਸ਼ਾ ਕਿੱਦਾਂ ਪੰਜਾਬ ਦੇ ਵਿੱਚੋਂ Mann ਸਰਕਾਰ ਵੱਲੋਂ ਖਤਮ ਕੀਤਾ ਜਾ ਰਿਹਾ। ਉਹ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਕਿ ਕਿੱਦਾਂ ਨਸ਼ੇ ਤੋਂ ਰਾਹਤ ਮਿਲ ਸਕਦੀ ਹੈ। ਹੋਰ ਵੀ ਬੱਚੇ ਸਾਡੇ ਨਾਲ ਜੁੜੇ ਆ ਔਰ ਗੱਲਬਾਤ ਕਰਨੇ ਆ। ਕੀ ਕਹਿਣਾ, ਕੀ ਨਾਮ ਬੇਟਾ ਆਪਣਾ?
ਤਨਿਸ਼।
ਤਨਿਸ਼ ਜੀ, ਕੀ ਕਹਿਣਾ ਚਾਹੋਗੇ, ਕਿੱਦਾਂ ਕਿ ਨਸ਼ਾ ਚਰਮ ਸੀਮਾ ਤੇ ਹੀ, ਹੁਣ Mann ਸਰਕਾਰ ਆਉਣ ਤੋਂ ਬਾਅਦ ਕਿੱਦਾਂ ਨਸ਼ਾ ਉੱਭਰਦਾ ਨਜ਼ਰ ਆਉਂਦਾ ਪਿਆ, ਕਿਵੇਂ ਦੇਖਦੇ ਹੋ? ਤੁਹਾਨੂੰ ਟ੍ਰੇਨਿੰਗ ਵੀ ਦਿੱਤੀ ਜਾਂਦੀ, ਕਲਾਸ ਵੀ ਲਗਾਈ ਜਾਂਦੀ ਹੈ ਕਿ ਨਸ਼ਾ ਮੁਕਤ ਕੀਤਾ ਜਾਂਦਾ, ਕਿਵੇਂ ਲੱਗਦਾ ਤੁਹਾਨੂੰ?
ਜਿੱਥੇ ਤੱਕ ਲੱਗਦਾ ਨਸ਼ਾ ਮੁੱਕ ਜਾਣਾ ਚਾਹੀਦਾ। ਨਸ਼ਿਆਂ ਨਾਲ ਬੜੇ ਘਰ ਉੱਜੜ ਜਾਂਦੇ ਆ। ਨਸ਼ੇ ਨਾਲ ਕਿਸੇ ਦਾ ਭਰਾ, ਕਿਸੇ ਦਾ ਪਿਓ, ਕੋਈ ਆਪ ਹੋ ਜਾਂਦੇ ਆ। ਨਸ਼ਾ ਬੰਦ ਕਰਾਉਣਾ ਚਾਹੀਦਾ।
ਕਿਵੇਂ ਬੰਦ ਹੋ ਸਕਦਾ ਤੁਹਾਡੇ ਆਏ ਨੂੰ?
ਜਿਹੜਾ ਲਾਗੇ ਛਾਗੇ ਨਸ਼ਾ ਵੇਚਦੇ ਆ, ਉਹਨਾਂ ਪੁਲਿਸ ਆਉਣੀ ਚਾਹੀਦੀ ਆ, ਸਰਕਾਰ ਨੂੰ ਦੱਸਣਾ ਚਾਹੀਦਾ ਕਿ ਨਸ਼ਾ ਬੰਦ ਕੀਤਾ ਜਾਵੇ।
ਹੋਰ ਵੀ ਬੱਚੇ ਜੁੜੇ ਆ, ਗੱਲਬਾਤ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ। ਬੇਟਾ, ਕੀ ਨਾਮ ਆਪਣਾ?
ਮੇਰਾ ਨਾਮ ਦਿਵਿਆਂਸ਼ ਕੁਮਾਰ ਆ।
ਕੀ ਕਹਿਣਾ ਚਾਹੋਗੇ, ਜਿੱਦਾਂ ਕਲਾਸਾਂ ਦੇ ਵਿੱਚ ਦੱਸਿਆ ਜਾ ਰਿਹਾ ਕਿ ਨਸ਼ਾ ਮੁਕਤ ਪੰਜਾਬ ਕੀਤਾ ਜਾ ਰਿਹਾ, ਤੁਹਾਨੂੰ ਕਲਾਸਾਂ ਦੇ ਵਿੱਚ ਦੱਸਿਆ ਵੀ ਜਾ ਰਿਹਾ ਕਿ ਨਸ਼ੇ ਨਾਲ ਕਾਫੀ ਜ਼ਿਆਦਾ ਜਿਹੜੇ ਇਫੈਕਟ ਪੈਂਦੇ ਆ, ਕਾਫੀ ਜ਼ਿਆਦਾ ਕਿਹੜੇ ਮਾਵਾਂ ਦੇ ਪੁੱਤ ਖਤਮ ਹੋ ਰਹੇ ਆ, ਮਾਵਾਂ ਦੇ ਗੋਦਾਂ ਉਜੜ ਰਹੀਆਂ, ਕਿਵੇਂ ਦੇਖਦੇ ਹੋ?
ਕਿ ਜਿੱਦਾਂ ਕਿ ਸਾਰੇ ਜੇ ਕੋਈ ਨਸ਼ਾ ਨੁਸ਼ਾ ਵੇਚਦਾ ਕਿ ਸ਼ਿਕਾਇਤ ਸ਼ਕੂਤ ਕਰਨੀ ਚਾਹੀਦੀ। ਪਹਿਲਾਂ ਤਾਂ ਉਹਨੂੰ ਸਮਝਾਉਣਾ ਚਾਹੀਦਾ ਕਿ ਨਹੀਂ ਜੀ, ਇਹ ਗਲਤ ਕੰਮ ਆ ਤੇ ਇਹਦੇ ਨਾਲ ਤੁਹਾਡੇ ਪਰਿਵਾਰ ਉੱਜੜਦੇ ਆ, ਤੁਹਾਡਾ ਨਹੀਂ ਕੁਛ ਜਾਂਦਾ ਹੈਗਾ, ਸ਼ਹਿਰ ਦੀ ਬਰਬਾਦੀ ਹੋ ਜਾਂਦੀ ਹੈ, ਬਦਨਾਮੀ ਹੁੰਦੀ ਹੈ ਤੇ ਹੋਰ ਵੀ ਰਿਸ਼ਤੇਦਾਰਾਂ ਦੇ ਬਦਨਾਮੀ ਹੋ ਜਾਂਦੀ ਹੈ ਤੇ ਨਸ਼ਾ ਨਹੀਂ ਕਰਨਾ ਚਾਹੀਦਾ ਹੈਗਾ।
ਕਿਵੇਂ ਬੰਦ ਹੋ ਸਕਦਾ ਹੈ?
ਬੰਦ ਜੇ ਕੋਈ ਵੇਚਦਾ ਤੇ ਪੁਲਿਸ ਸਟੇਸ਼ਨ 'ਤੇ ਸ਼ਿਕਾਇਤ ਕਰੋ, ਜੇ ਨਹੀਂ ਮੰਨਦੇ ਤਾਂ ਵੀ ਫਿਰ ਵੀ ਵੱਡੀ ਕਰੋ ਸ਼ਿਕਾਇਤ।
ਹੋਰ ਵੀ ਬੱਚੇ ਜੁੜੇ ਆ, ਜਾਣਨ ਦੀ ਕੋਸ਼ਿਸ਼ ਕਰਦੇ, ਕੀ ਕਹਿਣਾ? ਕੀ ਨਾਮ ਬੇਟਾ ਆਪਣਾ?
ਮੇਰਾ ਨਾਮ ਹਰਮਨ ਸਿੰਘ ਆ।
ਕੀ ਕਹਿਣਾ ਚਾਹੋਗੇ ਜਨਤੀ ਬਾਰੇ?
ਨਸ਼ਿਆਂ ਨਾਲ ਕਈ ਲੋਕਾਂ ਨੂੰ ਆਪਣੇ ਮਾਂ ਪਿਓ, ਭੈਣ ਭਰਾਵਾਂ ਦਾ ਪਤਾ ਨਹੀਂ ਲੱਗਦਾ। ਉਹ ਨਸ਼ੇ ਦੇ ਵਿੱਚ ਆਪਣੇ ਭਰਾ ਭੈਣ ਨਾਲ ਲੜਦੇ ਆ, ਉਹਨਾਂ ਕੋਲ ਚੀਜ਼ਾਂ ਚੂਜ਼ਾਂ ਖੋਹਦੇ ਆ, ਉਹਨਾਂ ਨਾਲ ਖੋਹ ਖੋਹ ਕੇ ਆਪਣਾ ਵੇਚ ਕੇ ਨਸ਼ਾ ਪੂਰਾ ਕਰਦੇ ਆ, ਆਪਣਾ ਮਤਲਬ ਕਿ ਮਨ ਨੂੰ ਤਸੱਲੀ ਦਿੰਦੇ ਆ। ਤੇ ਨਸ਼ਿਆਂ ਦੇ ਨਾਲ ਚੋਰੀਆਂ ਵੀ ਬੜੀਆਂ ਵਧੀਆਂ ਆ। ਤੇ ਇੱਕ ਪਰਸੋਂ ਮੈਂ ਵੇਖਿਆ ਕਿ ਇੱਕ ਬੰਦਾ ਇੱਕ ਜਨਾਨੀ ਦੇ ਟੋਪਸ ਖੋਹ ਕੇ ਲੈ ਕੇ ਗਿਆ ਸੋਨੇ ਦੇ। ਉਹਨੇ ਤਾਂ ਹੀ ਖੋਹਿਆ ਕਿ ਨਸ਼ਾ ਕਰਨ ਵਾਸਤੇ। ਉਹਨੂੰ ਕਿਤੋਂ ਪੈਸੇ ਨਹੀਂ ਸੀ ਮਿਲਣ ਦੇ, ਕੰਮ ਉਹਨਾਂ ਦਾ ਕਰਨ ਨੂੰ ਫਿਰ ਦਿਲ ਨਹੀਂ ਕਰਦਾ, ਸਰੀਰ ਉਹਨਾਂ ਦਾ ਰਹਿੰਦਾ ਨਹੀਂ ਉਹਨਾਂ ਜੋਗੇ ਵਾਸਤੇ, ਤੇ ਤਾਂ ਕਰਕੇ ਉਹ ਨਸ਼ਾ ਕਰਨ ਵਾਸਤੇ ਚੀਜ਼ਾਂ ਦੀ ਚੋਰੀਆਂ ਕਰਦੇ ਆ। ਤੇ ਫਿਰ ਜੇ ਨਸ਼ਾ ਬੰਦ ਹੋ ਜਾਏਗਾ ਤੇ ਫਿਰ ਚੋਰੀਆਂ ਵੀ ਘੱਟ ਜਾਣਗੀਆਂ ਤੇ ਪੰਜਾਬ ਖੁਸ਼ਹਾਲ ਹੋ ਜਾਏਗਾ।
ਜਿੱਦਾਂ Mann ਸਰਕਾਰ ਉਪਰਾਲਾ ਕਰਦੀ ਪਈ ਹੈ, ਕਿਵੇਂ ਦੇ ਫੈਸਲੇ ਹੁੰਦੇ?
ਉਹਨਾਂ ਦੇ ਫੈਸਲੇ ਬਹੁਤ ਵਧੀਆ। ਇਸ ਨਾਲ ਹੁਣ ਅਗਲੀ ਆਉਣ ਵਾਲੀ ਜਨਰੇਸ਼ਨ ਵੀ ਚੰਗੇ ਪਾਸੇ ਲੱਗੇਗੀ, ਪੰਜਾਬ ਦਾ ਵਾਹਵਾ ਵਿਕਾਸ ਹੋਵੇਗਾ। ਤੇ Mann ਸਰਕਾਰ ਨੇ ਖੇਡਾਂ ਦਾ ਖੇਡਾਂ ਵੀ ਚਲਾ ਕੇ ਵਾਹਵਾ ਸਹੀ ਕੀਤਾ ਕੰਮ, ਉਹਦੇ ਨਾਲ ਵੀ ਵਾਹਵਾ ਨਸ਼ਾ ਘਟਿਆ। ਬੱਚੇ ਸਾਰੇ ਖੇਡਾਂ ਵਾਲੇ ਪਾਸੇ ਗਏ ਆ, ਇਸ ਕਰਕੇ ਵੀ ਨਸ਼ਾ ਵਾਹਵਾ ਘਟਿਆ।
ਬਿਲਕੁਲ, ਜਿਵੇਂ ਕਿ ਦੱਸਿਆ ਬੱਚਿਆਂ ਨੇ ਕਿ ਕਾਫੀ ਜ਼ਿਆਦਾ Mann ਸਰਕਾਰ ਵੱਲੋਂ ਉਪਰਾਲੇ ਕੀਤੇ ਗਏ ਔਰ ਨਸ਼ਾ ਮੁਕਤ ਪੰਜਾਬ ਬਣਾਉਣ ਲਈ ਕਾਫੀ ਉਪਰਾਲੇ ਕੀਤੇ ਵੀ ਜਾ ਰਹੇ ਆ। ਇਸ ਸੰਬੰਧੀ ਇਹ ਟੀਚਰ ਨਾਲ ਵੀ ਗੱਲਬਾਤ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਨੇ ਆ ਕੀ ਕਹਿਣਾ ਟੀਚਰਾਂ ਦਾ ਵੀ। ਸਰ, ਜਿਵੇਂ ਕਿ ਤੁਸੀਂ ਬੱਚਿਆਂ ਨੂੰ ਕਲਾਸਾਂ ਲਗਾ ਕੇ ਦੱਸੇ ਕਰਦੇ ਹੋ ਨਸ਼ਾ ਮੁਕਤ ਬਾਰੇ, ਕਿਵੇਂ ਦੇਖਦੇ ਹੋ, ਕਿਵੇਂ ਕਿੰਨੇ ਕੁ ਬੱਚਿਆਂ ਵਿੱਚ ਰੁਝਾਨ ਹੈ, ਕਿੰਨੇ ਕੁ ਬੱਚਿਆਂ ਨੂੰ ਪਤਾ ਲੱਗਿਆ ਕਿ ਨਸ਼ੇ ਤੋਂ ਬਿਮਾਰੀਆਂ ਫੈਲਦੀਆਂ, ਨਸ਼ੇ ਨਾਲ ਨੁਕਸਾਨ ਹੁੰਦਾ ਹੈ, ਕਿਵੇਂ ਦੇਖਦੇ ਹੋ?
ਸਰ, ਜੋ ਭਗਵੰਤ ਸਿੰਘ ਮਾਨ ਵੱਲੋਂ ਸ਼ੁਰੂ ਕੀਤੀ ਗਈ ਮੁਹਿੰਮ ਹੈ, ਮੈਂ ਉਹਦੇ ਨਾਲ ਬਹੁਤ ਅਹ, ਜ਼ਿਆਦਾ ਸਹਿਮਤ ਹਾਂ ਕਿ ਬੱਚਿਆਂ ਤੋਂ ਹੀ ਇਹ ਨਸ਼ਾ ਜਿਹੜਾ ਆ ਫੈਲ ਰਿਹਾ, ਤੇ ਜੇਕਰ ਅਸੀਂ ਬੱਚਿਆਂ ਨੂੰ ਹੀ ਮੋਟੀਵੇਟ ਕਰਾਂਗੇ ਤੇ ਬੱਚੇ ਅੱਗੇ ਸਾਡਾ ਜਾਣੀ ਕਿ ਭਵਿੱਖ ਨੇ, ਤੇ ਜੇ ਦੇਸ਼ ਦਾ ਉਸੇ ਦੇਸ਼ ਦਾ ਭਵਿੱਖ ਸੁਰੱਖਿਅਤ ਹੈ ਜਿਸ ਦੇਸ਼ ਦੇ ਬੱਚੇ ਸੁਰੱਖਿਅਤ ਨੇ। ਤੇ ਇਸ ਕਰਕੇ ਮੈਂ ਤੇ ਉਹਨਾਂ ਨੂੰ ਬਹੁਤ ਬਹੁਤ ਅਹ, ਧੰਨਵਾਦ ਕਰਦਾ ਮਾਨ ਸਾਹਿਬ ਦਾ ਕਿ ਜਿਨ੍ਹਾਂ ਨੇ ਇਸ ਤਰ੍ਹਾਂ ਦੀ ਮੁਹਿੰਮ ਵਿੱਢੀ ਹੈ ਕਿ ਜਿਹਦੇ ਨਾਲ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾ ਸਕਦਾ ਹੈ। ਕੋਸ਼ਿਸ਼ ਕੀਤੀ ਜਾ ਰਹੀ ਹੈ, ਯਕਦਮ ਜੇ ਕਹੋ ਕਿ ਅੱਜ ਹੀ ਨਸ਼ਾ ਮੁਕਤ ਹੋ ਜਾਏਗਾ ਤਾਂ ਉਹ ਤਾਂ ਪੋਸੀਬਲ ਨਹੀਂ ਹੈ, ਪਰ ਚਲੋ ਉਹਨਾਂ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬਹੁਤ ਹੀ ਵੱਡਮੁੱਲੀ ਕੋਸ਼ਿਸ਼ ਹੈ, ਉਹਦੇ ਲਈ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਕਿੱਦਾਂ ਦੇ ਉਪਰਾਲੇ ਆ, ਜਿੱਦਾਂ ਕਿ ਇੱਕ ਨਸ਼ਾ ਯੁੱਧ ਨਸ਼ਾ ਵਿਰੁੱਧ ਮੁਹਿੰਮ ਵੀ ਚਲਾਈ ਗਈ, ਅੱਜ ਬੱਚਿਆਂ ਨੂੰ ਵੀ ਟ੍ਰੇਨਿੰਗ ਦਿੱਤੀ ਹੈ, ਕਿੱਦਾਂ ਦੇ ਫੈਸਲੇ ਦੇਖਦੇ ਹੋ Mann ਸਰਕਾਰ ਦੇ?
ਬਹੁਤ ਵਧੀਆ ਸਰ, ਇਹ ਤਾਂ ਮੇਰੇ ਫੈਸਲਾ ਜਾਣੀ ਕਿ ਮੇਰੇ ਜ਼ਿਹਨ ਦੇ ਵਿੱਚ ਜੋ ਉਹਨਾਂ ਨੇ ਕੀਤਾ ਮੈਨੂੰ ਤਾਂ ਬਹੁਤ ਚੰਗਾ ਪਸੰਦ ਆਇਆ, ਕਿਉਂਕਿ ਜੇਕਰ ਬੱਚਿਆਂ ਨੂੰ ਹੀ ਮੋਟੀਵੇਟ ਕਰਾਂਗੇ, ਸਕੂਲਾਂ ਤੋਂ ਹੀ ਅੱਜ ਪ- ਉਹਨਾਂ ਨੂੰ ਪਤਾ ਲੱਗੇਗਾ ਕਿ ਮਸ਼- ਨਸ਼ੇ ਦਾ ਕੀ ਨੁਕਸਾਨ ਆ, ਆਉਣ ਵਾਲਾ ਭਵਿੱਖ ਸਾਡਾ ਕਿਸ ਤਰ੍ਹਾਂ ਦਾ ਹੋ ਸਕਦਾ ਹੈ, ਤੇ ਉਹਨਾਂ ਨੂੰ ਭਵਿੱਖ ਬਾਰੇ ਜਾਣਕਾਰੀ ਮਿਲੇਗੀ, ਕਿਉਂਕਿ ਬੱਚੇ ਹੀ ਜਿਹੜਾ ਸਾਡਾ ਭਵਿੱਖ ਨੇ ਤੇ ਆਉਣ ਵਾਲਾ ਸਮਾਂ ਜਿਹੜਾ ਸਾਡਾ ਵਧੀਆ ਤੇ ਸਾਡਾ ਪੰਜਾਬ ਜਿਹੜਾ ਖੁਸ਼ਹਾਲ ਰਿਹਾ ਹੋ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਜਿੱਦਾਂ ਕਿ ਬੱਚਿਆਂ ਨਾਲ ਵੀ ਗੱਲਬਾਤ ਕੀਤੀ ਹੈ, ਸਕੂਲ ਦੇ ਟੀਚਰਾਂ ਨਾਲ ਵੀ ਗੱਲਬਾਤ ਕੀਤੀ, ਉਹਨਾਂ ਨੇ ਦੱਸਿਆ ਕਿ ਕਿਹੜਾ ਬੱਚੇ ਉਹ ਭਵਿੱਖ ਹੈਗੇ ਆ ਔਰ Mann ਸਰਕਾਰ ਵੱਲੋਂ ਕਿਹੜੇ ਉਪਰਾਲੇ ਕੀਤੇ ਜਾ ਰਹੇ ਆ, ਯੁੱਧ ਨਸ਼ਾ ਵਿਰੁੱਧ ਲਾ ਲਈਏ ਜਾਂ ਬੱਚਿਆਂ ਨੂੰ ਟ੍ਰੇਨਿੰਗ ਦੇਣ ਦੀ ਗੱਲ ਕਰ ਲਈਏ, ਕਾਫੀ ਜ਼ਿਆਦਾ ਜਿਹੜੇ ਫੈਸਲੇ ਵਧੀਆ ਫੈਸਲੇ ਕੀਤੇ ਔਰ ਬੱਚਿਆਂ ਨੇ ਬਹੁਤ ਜ਼ਿਆਦਾ ਸੂਝਵਾਨ ਨਾਲ ਜਵਾਬ ਦਿੱਤਾ ਗਿਆ ਕਿ ਨਸ਼ਾ ਜਿਹੜਾ ਇੱਕ ਸਾਡੇ ਕੋਹੜ ਹੈ, ਕੋਹੜ ਬਣ ਚੁੱਕਿਆ, ਲੇਕਿਨ ਕਿਤੇ ਨਾ ਕਿਤੇ ਮਾਂ ਮਾਂ ਪਿਓ ਨਾਲ ਵੀ ਸਾਥ ਦੇਣਾ ਚਾਹੀਦਾ, ਮਾਂ ਪਿਓ ਨੂੰ ਪਤਾ ਹੋਣਾ ਚਾਹੀਦਾ ਕਿ ਸਾਡੇ ਬੱਚੇ ਆ ਰਹੇ ਆ, ਕਿੱਥੋਂ ਆ ਰਹੇ ਆ ਔਰ ਕਿੱਥੇ ਜਾ ਰਹੇ ਆ।
ਅਹ Jaskaranjit Singh, Principal, Dinanagar Boys School.
Sir, ਕਿਵੇਂ ਦੇਖਦੇ ਹੋ ਜਿਹੜਾ Mann ਸਰਕਾਰ ਵੱਲੋਂ ਮੁਹਿੰਮ ਚਲਾਈ ਹੈ? ਪਹਿਲੀ ਤਰੀਕ ਨੂੰ ਬੱਚਿਆਂ ਨੂੰ ਮੁਹਿੰਮ ਚਲਾਈ ਗਈ ਸੀ, ਉਹ ਸੈਮੀਨਾਰ ਲਗਾ ਕੇ ਦੱਸਿਆ ਵੀ ਗਿਆ ਸੀ ਕਿ ਨਸ਼ਿਆਂ ਦੇ ਖੋਹਣ ਨਾਲ ਕਿੱਦਾਂ ਨਸ਼ਿਆ ਜਾ ਰਿਹਾ, ਕਿਵੇਂ ਦੇਖਦੇ ਹੋ?
ਸਰ, ਮੇਰੀਆਂ ਨਜ਼ਰਾਂ 'ਚ ਬਹੁਤ ਹੀ ਪਵਿੱਤਰ ਇਹ ਅ, ਕਦਮ ਆ ਔਰ ਸਮੇਂ ਦੀ ਲੋੜ ਆ। ਮੈਨੂੰ ਲੱਗਦਾ ਕਿ ਇਹਦਾ ਪ੍ਰਭਾਵ ਬਹੁਤ ਅੱਛਾ ਪਵੇਗਾ ਔਰ ਬੱਚੇ ਇਸ ਚੀਜ਼ ਨੂੰ ਮੰਨ ਵੀ ਰਹੇ ਆ। ਅਸੀਂ ਪਰ ਉਹਦੇ ਵਿੱਚ ਇਹ ਆ ਕਿ ਸਾਨੂੰ ਹੋਰ ਸੰਜੀਦਗੀ ਨਾਲ ਸਾਰਿਆਂ ਨੂੰ ਰਲ ਕੇ, ਇਕੱਲੀ ਸਰਕਾਰ ਦਾ ਕੰਮ ਨਹੀਂ, ਜਿੰਨੇ ਵੀ ਸਮਾਜ ਦੇ ਵਿੱਚ ਚੰਗੇ ਬੁੱਧੀਜੀਵੀ ਵਰਗ ਆ ਜਾਂ ਜਿੱਥੇ ਵੀ ਕੋਈ ਦਰਦ ਰੱਖਣ ਇਨਸਾਨ ਹੈਗੇ ਆ, ਉਹਨਾਂ ਨੂੰ ਆਪਣੇ ਆਉਣ ਵਾਲੇ ਭਵਿੱਖ ਨੂੰ ਸੰਭਾਲਣ ਦੀ ਖਾਤਰ ਸਾਰਿਆਂ ਨੂੰ ਇਹ ਰਲ ਮਿਲ ਕੇ ਉਪਰਾਲਾ ਕਰਨਾ ਚਾਹੀਦਾ, ਕਿਉਂਕਿ ਬੱਚੇ ਸਾਰਿਆਂ ਦੇ ਸਾਂਝੇ ਆ। ਜੇ ਅਸੀਂ ਬੱਚੇ ਬਚਾਵਾਂਗੇ ਤੇ ਫਿਰ ਹੀ ਸਾਡਾ ਜਿਹੜਾ ਦੇਸ਼ ਹੈ, ਪੰਜਾਬ ਹੈ ਆਪਣਾ ਔਰ ਸਾਡਾ ਦੇਸ਼ ਇੰਡੀਆ, ਉਹ ਫਿਰ ਹੀ ਤਰੱਕੀ ਕਰੇਗਾ। ਤੇ ਜਿਹੜਾ ਪੰਜਾਬ ਆ ਖਾਸ ਤੌਰ ਤੇ, ਉਹ ਤਾਂ ਦੇਸ਼ ਦੇ ਵਿੱਚ ਰੀੜ੍ਹ ਦੀ ਹੱਡੀ ਆ। ਇਸ ਕਰਕੇ ਪੰਜਾਬ ਨੂੰ ਮਜ਼ਬੂਤ ਕਰਨਾ ਔਰ ਜੋ ਸਭ ਤੋਂ ਵਧੀਆ ਕੰਮ ਮੈਨੂੰ ਲੱਗ ਰਿਹਾ ਕਿ ਸਿੱਖਿਆ ਔਰ ਸਿਹਤ ਦੇ ਵਿੱਚ ਜੋ ਪੰਜਾਬ ਸਰਕਾਰ ਕਰ ਰਹੀ ਆ, ਸ਼ਲਾਘਾਯੋਗ ਕਦਮ ਹੈ ਔਰ ਹਰ ਲੈਵਲ ਤੇ ਇਸ ਦੀ ਅਹ, ਇਹਨਾਂ ਦਾ ਪੂਰਾ ਸਾਥ ਦੇਣਾ ਤਨ ਮਨ ਧਨ ਨਾਲ ਸਾਡਾ ਨਿੱਜੀ ਫਰਜ਼ ਵੀ ਹੈ।
ਸਰ, ਬੱਚਿਆਂ ਦਾ ਕਿੱਦਾਂ ਦਾ ਸਹਿਯੋਗ ਮਿਲਦਾ ਪਿਆ ਹੈ?
ਅਹ ਸੱਚ ਇਹ ਹੈ ਕਿ ਸ਼ੁਰੂ ਸ਼ੁਰੂ ਤਾਂ ਬੱਚੇ ਇਸ ਚੀਜ਼ ਨੂੰ ਹਾਸੇ ਮਜ਼ਾਕ 'ਚ ਲੈਂਦੇ ਨੇ, ਪਰ ਜਦੋਂ ਅਸੀਂ ਸੰਜੀਦਗੀ ਨਾਲ ਗੱਲ ਕਰਦੇ ਹਾਂ ਤੇ ਫਿਰ ਬੱਚੇ ਵੀ ਸੀਰੀਅਸ ਹੋ ਜਾਂਦੇ ਆ ਔਰ ਉਹਨਾਂ ਨੂੰ ਇਹਦੀ ਸਾਰੀ ਸੰਜੀਦਗੀ ਜਿਹੜੀ ਆ, ਉਹਨਾਂ ਦੀ ਜਿਹੜੀ ਇਸ ਮੁੱਦੇ ਦੀ ਜਿਹੜੀ ਸੈਂਸਿਟਿਵਿਟੀ ਆ, ਉਹ ਜਦੋਂ ਸਮਝ ਆਉਣ ਲੱਗ ਪੈਂਦੀ ਆ ਤੇ ਫਿਰ ਉਹ ਰਿਸਪੌਂਡ ਚੰਗਾ ਕਰਨ ਲੱਗ ਪੈਂਦੇ।
ਬਾਕੀ ਬੱਚਿਆਂ ਨੂੰ ਕੀ ਮੈਸੇਜ?
ਬਸ ਬੱਚਿਆਂ ਨੂੰ ਇਹੋ ਕਹਿਣਾ ਕਿ ਬੇਟਾ, ਆਓ ਰਲ ਕੇ ਆਪਣਾ ਆਪ ਬਚਾਈਏ, ਆਪਣਾ ਪੰਜਾਬ ਬਚਾਈਏ, ਆਪਣਾ ਦੇਸ਼ ਬਚਾਈਏ। ਅਹ ਸਾਰਿਆਂ ਨਾਲ ਰਲ ਕੇ ਆਪਾਂ ਸਾਰਿਆਂ ਵਾਸਤੇ। ਔਰ ਮੇਰੀ ਅਹ ਬੱਚਿਆਂ ਨੂੰ ਤੇ ਖਾਸ ਤੌਰ ਤੇ ਉਹਨਾਂ ਦੇ ਪੇਰੈਂਟਸ ਨੂੰ ਉਹ ਵੀ ਉਮੀਦ ਆ ਵੀ ਜਿੱਥੇ ਤੁਹਾਨੂੰ ਕੋਈ ਲੱਗਦਾ ਕਿ ਆਹ ਬੰਦਾ ਗਲਤ ਤਰੀਕੇ ਨਾਲ ਨਸ਼ਾ ਵੇਚ ਰਿਹਾ ਜਾਂ ਕਰ ਰਿਹਾ, ਉਹਦੀ ਸੂਚਨਾ ਬੇਝਿਜਕ ਹੋ ਕੇ, ਜਿਵੇਂ ਪੰਜਾਬ ਸਰਕਾਰ ਦੇ ਪੂਰੇ ਆਰਡਰ ਨੇ, ਉਹ ਸਾਨੂੰ ਦੇਣੀ ਚਾਹੀਦੀ ਆ। ਔਰ ਉਹਦੇ ਵਿੱਚ ਉਹਨਾਂ ਨੇ ਇਹ ਵੀ ਗੱਲ ਕਿਹਾ ਕਿ ਤੁਹਾਨੂੰ ਡਰਨ ਦੀ ਲੋੜ ਨਹੀਂ, ਤੁਹਾਡਾ ਨਾਮ ਜਿਹੜਾ ਉਹ ਬਿਲਕੁਲ ਸੀਕ੍ਰੇਟ ਰੱਖਿਆ ਜਾਊਗਾ। ਸੋ ਇਸ ਕਰਕੇ ਬਹੁਤ ਹੀ ਅੱਛਾ ਉਪਰਾਲਾ ਵਾ ਜੀ। ਮੈਂ ਵਧਾਈ ਦਿੰਦਾ ਪੰਜਾਬ ਸਰਕਾਰ ਨੂੰ ਕਿ ਤੁਸੀਂ ਵਾਕਈ ਇੱਕ ਅਹ, ਦਿਲ ਦੀਆਂ ਗਹਿਰਾਈਆਂ ਤੋਂ ਔਰ ਪੰਜਾਬ ਨੂੰ ਸੁਧਾਰਨ ਵਾਸਤੇ ਇਹ ਆਪਣੇ ਉਹ ਜਿਹੜਾ ਕੰਮ ਹੈ ਕੀਤਾ।